Welcome and ਸਵਾਗਤ ਕਰਦੇ ਤੁਹਾਡਾ ਇੱਕ ਹੋਰ ਘੈਂਟ ਜਿਹੇ ਵਲੌਗ ਦੇ ਵਿੱਚ। ਮਿੱਤਰੋ, ਅੱਜ ਆਪਾਂ ਲਾਉਣੀ ਤੂੜੀ ਵਾਲੀ। ਮੈਂ ਲੱਭਣ ਡਿਆ ਪੀਪ, ਟਰੈਕਟਰ 'ਚ ਪਾਉਣਾ ਆਪਾਂ ਤੇਲ। ਤੇ ਬਾਕੀ ਚਲੋ, ਇਹ ਕਿੱਥੋਂ ਨਹੀਂ ਆ, ਕਿੱਥੇ ਯਾਰ ਪੀਪ ਮਿੱਤਰੋ? ਚਲੋ ਲੱਭ ਕੇ ਮਿਲਦੇ ਤੁਹਾਨੂੰ। ਉਹ ਵੀ ਮਿੱਤਰੋ, ਆਪਣੇ ਲਾਗੇ ਕਿਸੇ ਨੇ ਲਾਈ ਆ ਅੱਗ। ਹੋਰ ਹੀ ਤੇ ਆਪਣਾ ਖੜਾ ਨਾੜ। ਚਲੋ ਕੋਈ ਨਾ, ਬੋਝ ਬਚ ਜਾਣੀ। ਤੇ ਅੱਜ ਬਣਾਉਣੇ ਆ ਤੂੜੀ ਕੇਰਾਂ। ਸਾਰਾ ਕੁਝ ਘਾਟੀ ਘੂਟੀ ਬਣਾਤੀ ਇੱਥੇ, ਜਿਹੜੀ ਖਾਲ ਹੁੰਦੀ ਸੀ ਪੂਰਤੀ। ਤੇ ਟਰਾਲੀ ਟਰੂਲੀ ਛੱਡ ਆਂਦੀ, ਕਣਕ ਵੀ ਤੁਲ ਗਈ, ਨਿਬੜਿਆ ਕੰਮ ਤੇ ਹੁਣ ਇਹਦਾ ਕਰਦੇ ਆ। ਚੜ੍ਹ ਜਾ, ਚੜ੍ਹ ਜਾ। ਬਸ ਇੰਨਾ ਕੁ ਹੋਇਆ। ਲਓ ਵੀ ਮਿੱਤਰੋ, ਮਸ਼ੀਨ ਆ ਗਈ ਆਪਣੀ। ਆਹ ਦੇਖੋ ਸੋਨਾਲੀਕਾ ਟਰੈਕਟਰ, ਦੇਖੋ ਤੁਸੀਂ ਘੈਂਟ ਕੰਮ ਫੁੱਲ। ਤੇ ਦੇਖੋ ਤੁਸੀਂ ਤੂੜੀ ਵਾਲੀ, ਮੈਂ ਭੱਜ ਆਇਆ, ਮਹਾਂ ਘੱਟਾ ਪਊ। ਤੇ ਬਾਕੀ ਕੰਮ ਪੂਰਾ ਆਪਣਾ ਘੈਂਟ ਜੋਰਾਂ ਸ਼ੋਰਾਂ ਤੇ। ਤੇ ਚਲੋ ਮਿੱਤਰੋ, ਚੱਲਦੇ ਹਾਂ ਬਾਹਰ। ਦੇਖੋ ਜੀ, ਆ ਗਈ ਮਿੱਤਰੋ, ਤੁਸੀਂ ਦੇਖ ਸਕਦੇ ਹੋ ਆਪਣਾ ਝੋਟਾ ਖੜਾ। ਤੇ ਕੱਢ ਦਈਏ, ਚੱਲਦੇ ਘਰੇ। ਮਸ਼ੀਨ ਹੈਗੀ ਸੋਨਾਲੀਕੇ ਵਾਲੀ। ਮਿੱਤਰੋ, ਇੱਕ ਕਿੱਲਾ ਆਪਣਾ ਬਣ ਗਿਆ ਤੂੜੀ ਦਾ ਤੇ ਇੱਕ ਆਹ ਬਣ ਗਿਆ, ਉਹ ਚੱਲਣ ਦੀ ਮਸ਼ੀਨ। ਤੇ ਮੈਂ ਆਇਆ ਹਾਂ ਦਾਣੇ ਚੁੱਕਣ। ਤੇ ਟਰਾਲੀ ਹੁਣ ਫੇਰ ਲੈਣ ਚੱਲੇ ਆ ਅਰਥ ਹੁਣੀ, ਮੇਰੇ ਭੂਆ ਦਾ ਮੁੰਡਾ। ਲੈ ਆ, ਲੈ ਆ ਮਿੱਤਰਾ। ਤੇ ਉਹ ਦਾਣੇ ਪਏ ਚੁੱਕਦੇ ਆ ਕੇਰਾਂ ਤੇ ਫੇਰ ਚੱਲਦੇ ਆ। ਬਾਕੀ ਸਫਾਈ ਤਾਂ ਫੁੱਲ ਆਉਂਦੀ ਆ, ਆਹ ਵੀ ਬਣਾਤਾ, ਆਹ ਵੀ ਤੇ ਹੁਣ ਇੱਥੇ ਲੱਗੇ ਆ। ਆਹ ਦਾਣੇ ਆ ਗਏ ਮਿੱਤਰੋ, ਆ ਗਏ ਦਾਣੇ। ਦਾਣੇ ਆ ਇੰਨੀ ਮਿੱਟੀ, ਚਲੋ ਕੋਈ। ਇਹੋ ਜਿਹੇ ਡਰਾਈਵਰਾਂ ਨੂੰ ਨਾ ਵੜਾਇਆ ਕਰੋ। ਵੀ ਮਿੱਤਰੋ, ਇੱਕ ਆਹ ਬਣਾਉਣਾ ਤੇ ਇੱਕ ਉਹ ਵਾਲਾ ਕਿੱਲਾ ਬਸ। ਤੇ ਬਾਕੀ ਹੁਣ ਲਿੰਬਾਂ ਲੁੰਬਾਂਗੇ ਕੱਲ੍ਹ ਨੂੰ। ਤੇ ਦੇਖੋ ਸਾਰਾ ਇੱਧਰ ਮਾਈਕਾ ਤੇ ਅੱਗੋਂ ਕਰਤਾ। ਤੇ ਮੇਰੇ ਹਿਸਾਬ ਨਾਲ ਅੱਜ ਦੇ ਵਲੌਗ ਦੇ ਵਿੱਚ ਬਸ ਇੰਨਾ ਹੀ। ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਕੱਲ੍ਹ ਨੂੰ ਤੂੜੀ ਤੂੜੀ ਲਿੰਬਾਂਗੇ ਤੇ ਮਿਲਦੇ ਹਾਂ ਫਿਰ ਤੁਹਾਨੂੰ ਅਗਲੇ ਵਲੌਗ ਦੇ ਵਿੱਚ।